ਜਿਹਨੇ ਕੇਰਾਂ ਬੁੱਕ ਪੜ੍ਹ ਲਈ, ਉਹ ਯਾਨੀ ਕਿ ਨੈਗੇਟਿਵ ਨਹੀਂ ਹੁੰਦਾ ਬੱਕਰੀ ਪਾਲਣ ਪ੍ਰਤੀ, ਕਿਉਂਕਿ ਬਹੁਤ ਵਧੀਆ ਨੌਲੇਜ ਦਿੱਤੀ ਗਈ ਹੈ।
ਠੀਕ ਹੈ ਬਾਈ।
ਅਸੀਂ ਫਿਲਹਾਲ ਬੁੱਕ ਉਹਨਾਂ ਨੂੰ ਹੀ ਦਿੰਦੇ ਸੀ ਜੋ ਟ੍ਰੇਨਿੰਗ ਲੈ ਕੇ ਜਾਂਦੇ ਸੀ।
ਠੀਕ ਹੈ ਜੀ।
ਜਿਵੇਂ ਹੁਣ 24-25 ਦੀ ਟ੍ਰੇਨਿੰਗ ਵੀ ਆ, ਕਿਸੇ ਨੇ ਟ੍ਰੇਨਿੰਗ ਲੈਣੀ ਆ ਤਾਂ ਉਹਨੂੰ ਇਹ ਬੁੱਕ ਦਿੱਤੀ ਜਾਂਦੀ ਆ ਵੀ ਕੋਈ ਭੁੱਲ ਨਾ ਜਾਵੇ ਕੁਝ।
ਹਾਂਜੀ। ਠੀਕ ਹੈ ਜੀ। ਹੂੰ, ਹਾਂਜੀ।
ਜਿਹੜਾ ਬੰਦਾ ਇਹ ਕਹਿ ਦੂ ਵੀ ਯਾਰ ਪੜ੍ਹ ਕੇ ਮੈਨੂੰ ਕੋਈ ਸਮਝ ਨਹੀਂ ਆਈ, ਜਾਂ ਕਹਦੇ ਵੀ ਯਾਰ ਮੈਨੂੰ ਇਹ ਬੋਰਿੰਗ ਲੱਗੀ, ਤਾਂ ਇਮਾਨਦਾਰੀ ਨਾਲ ਕਹਿ ਦੋ, ਉਹਨੂੰ ਪੈਸੇ ਵਾਪਸ ਕਰਾਂਗੇ।
ਹਾਂਜੀ। ਹਾਂਜੀ। ਲੈ ਜੀ ਬਾਈ, ਜਿਹੜੇ ਵੀ ਮੇਰੇ ਵੀਰ ਨੇ ਇਹ ਬੁੱਕ ਪੜ੍ਹ ਲਈ, ਉਹ ਪੈਸੇ ਕਮਾਉਣ ਲੱਗ ਜੂਗਾ। ਕਿਉਂ ਜੀ ਬਾਈ?
ਹਾਂਜੀ ਹਾਂਜੀ, ਬਿਲਕੁਲ ਬਾਈ ਜੀ, ਬਿਲਕੁਲ।
ਗੱਲ ਬਾਈ ਜੀ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਮੈਂ ਸਾਰਾ ਠੀਕ ਠਾਕ ਹਾਂ। ਦੋਸਤੋ, ਅੱਜ ਦੀ ਵੀਡੀਓ ਬੱਕਰੀ ਪਾਲਣ ਵਾਲੇ ਵੀਰਾਂ ਵਾਸਤੇ ਹੈਗੀ, ਜਿਹੜੇ ਮੇਰੇ ਵੀਰ ਨਾ ਬੁੱਕ ਮੰਗ ਰਹੇ ਸੀ ਵੀ ਸਾਨੂੰ ਇਹ ਬੁੱਕ ਚਾਹੀਦੀ ਹੈਗੀ। ਤੇ ਜਗਦੀਪ ਬਾਈ ਨੂੰ ਬਾਈ ਜੀ ਆਪਾਂ ਬਹੁਤ ਜ਼ਿਆਦਾ ਰਿਕੁਐਸਟ ਕੀਤੀ ਵੀ ਬਾਈ ਤੁਸੀਂ ਇਹ ਬੁੱਕ ਨੂੰ ਵੇਚੋ, ਕਿਉਂਕਿ ਬਾਈ ਜਗਦੀਪ ਬਾਈ ਬੁੱਕ ਨੂੰ ਵੇਚ ਨਹੀਂ ਰਿਹਾ ਸੀਗਾ। ਪਰ ਬਾਈ ਹੁਣ ਆਪਾਂ ਤੁਹਾਡੀ ਡਿਮਾਂਡ ਦੇ ਉੱਤੇ ਜਗਦੀਪ ਬਾਈ ਨੂੰ ਕਿਹਾ ਵੀ ਬਾਈ ਬੁੱਕ ਵੇਚ, ਕਿਉਂਕਿ ਬਾਈ ਇਹ ਬੁੱਕ ਕੰਮ ਆਉਣ ਵਾਲੀ ਹੈਗੀ। ਬਾਕੀ ਗੱਲਬਾਤ ਕਰਦੇ ਵੀ ਬੁੱਕ ਦੇ ਵਿੱਚ ਹੈ ਕੀ ਹੈਗਾ ਤੇ ਉਸ ਤੇ ਤੁਹਾਨੂੰ ਮਿਲੂ ਕਿੰਨੇ ਦੇ ਨਾ। ਕਰਦੇ ਗੱਲਬਾਤ ਜਗਦੀਪ ਨਾਲ। ਬਾਈ ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ ਜਗਦੀਪ ਬਾਈ ਜੀ?
ਸਤਿ ਸ਼੍ਰੀ ਅਕਾਲ ਬਾਈ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ। ਬਹੁਤ ਵਧੀਆ ਬਾਈ ਜੀ।
ਠੀਕ ਹੈ ਬਾਈ ਜੀ, ਦੱਸੋ ਮਾੜਾ ਜਿਹਾ ਬੁੱਕ ਦੇ ਬਾਰੇ ਦੱਸੋ।
ਬੁੱਕ ਇਹ ਹੈ ਜੀ, ਦੇਖੋ, ਪੰਜਾਬ ਦਾ ਕਾਲਾ ਸੋਨਾ, ਗੋਲਡ ਆਫ ਪੰਜਾਬ, ਠੀਕ ਹੈ ਜੀ।
ਹਾਂਜੀ।
ਬਹੁਤ ਵਧੀਆ ਇਹ ਜਿਹੜੀ ਬੁੱਕ ਹੈਗੀ ਬੱਕਰੀ ਪਾਲਣ ਦੇ ਉੱਪਰ ਲਿਖੀ ਗਈ ਆ।
ਠੀਕ ਹੈ ਜੀ।
ਇਹ ਬੁੱਕ ਮੰਨ ਕੇ ਵੀ ਇੱਕ ਤਰ੍ਹਾਂ ਦਾ ਪ੍ਰੈਕਟੀਕਲ ਬੁੱਕ ਹੈਗੀ ਇਹ, ਬਿਲਕੁਲ ਥੋੜ੍ਹੇ ਜਿਹੇ ਪੇਜਾਂ ਦੀ ਬੁੱਕ ਹੈ ਇਹ, 50 ਕੁ ਪੇਜ ਇਹਦੇ ਉੱਤੇ ਹੈਗੇ ਆ।
ਠੀਕ। ਹਾਂਜੀ।
ਪਰ ਇੰਨੀ ਕੁ ਜ਼ਰੂਰ ਹੈਗੀ ਵੀ ਜਿਹਨੇ ਕਈ ਵਾਰ ਬਹੁਤ ਦੂਰ ਰਹਿੰਦੇ ਆ ਸੱਜਣ, ਜਾਂ ਕੋਈ ਬਾਹਰੋਂ ਆਉਂਦੇ ਆ ਜਾਂ ਕੋਈ ਬਾਹਰੋਂ ਮੰਗਵਾਉਂਦੇ ਆ, ਜਾਂ ਕਿਸੇ ਨੂੰ ਮਤਲਬ ਕਿ ਟ੍ਰੇਨਿੰਗ ਵੀ ਲੈ ਲੈਂਦੇ ਆ, ਬਾਅਦ ਚ ਥੋੜ੍ਹਾ ਜਿਹਾ ਭੁੱਲ ਜਾਂਦੇ ਕਈ ਚੀਜ਼ਾਂ ਹਨਾ, ਤਾਂ ਰੈਗੂਲਰ ਪੜ੍ਹਨ ਲਈ ਇਹ ਤੁਹਾਨੂੰ ਇੰਨੀ ਹੈਲਪ ਦੇਊਗੀ।
ਠੀਕ ਹੈ। ਹਾਂ ਜੀ। ਹੂੰ। ਠੀਕ ਹੈ ਜੀ।
ਮਤਲਬ ਵੀ ਇੰਨਾ ਕੁ ਵਧੀਆ ਬੁੱਕ ਹੈਗੀ ਇਹ ਵੀ ਜੇ ਤੁਸੀਂ ਇੱਕ ਵਾਰੀ ਪੜ੍ਹ ਲਈ ਤਾਂ ਤੁਸੀਂ ਆਪਦੇ ਬੱਕਰੀ ਪਾਲਣ ਦੇ ਵਿੱਚ ਜੋ ਵੀ ਘਾਟੇ ਖਾ ਰਹੇ ਹੋ, ਜਾਨਵਰ ਮਰ ਰਹੇ ਨੇ ਜਾਂ ਸ਼ੈੱਡਾਂ 'ਤੇ ਖਰਚੇ ਕਰ ਰਹੇ ਹੋ, ਜਾਂ ਤੁਸੀਂ ਮੰਨ ਕੇ ਚਲੋ ਮੈਨੇਜਮੈਂਟ ਬਾਰੇ ਤੁਸੀਂ ਜਾਣਕਾਰੀ ਲੈਣੀ ਆ, ਫੀਡਿੰਗ ਬਾਰੇ ਜਾਣਕਾਰੀ ਲੈਣੀ ਆ, ਇਹ ਸਾਰੀਆਂ ਚੀਜ਼ਾਂ 'ਤੇ ਯਾਨੀ ਕਿ ਇੱਕ ਬੱਕਰੀ ਇੱਕ ATM ਹੈ।
ਠੀਕ ਹੈ ਜੀ। ਹਾਂਜੀ। ਹੂੰ। ਹੂੰ।
ਬਹੁਤ ਵਧੀਆ ਇਹ ਪਾਰਟ ਇਹਦੇ ਵਿੱਚ ਬਣਾਏ ਗਏ ਨੇਗੇ।
ਹੂੰ। ਠੀਕ ਹੈ ਜੀ।
ਜਿਹਨੇ ਕੇਰਾਂ ਬੁੱਕ ਪੜ੍ਹ ਲਈ, ਉਹ ਯਾਨੀ ਕਿ ਨੈਗੇਟਿਵ ਨਹੀਂ ਹੁੰਦਾ ਬੱਕਰੀ ਪਾਲਣ ਪ੍ਰਤੀ, ਕਿਉਂਕਿ ਬਹੁਤ ਵਧੀਆ ਨੌਲੇਜ ਦਿੱਤੀ ਗਈ ਹੈ ਥੋੜ੍ਹੇ ਸ਼ਬਦਾਂ ਦੇ ਵਿੱਚ ਹੀ।
ਠੀਕ ਹੈ ਬਾਈ। ਠੀਕ ਠੀਕ ਹੈ ਬਾਈ ਜੀ। ਦਿਮਾਗ 'ਚ ਕਿਵੇਂ ਆਈ ਸੀ ਬੁੱਕ ਆਪਣੇ, ਕਿਉਂਕਿ ਨਾ ਇਹ ਔਖਾ ਕੰਮ ਆ ਜੀ ਇਹ ਲਿਖਣਾ।
ਹਾਂ ਦੇਖੋ ਬਾਈ ਜੀ, ਪਤਾ ਕੀ ਗੱਲ ਹੈ, ਬਹੁਤ ਔਖਾ ਕੰਮ ਹੈਗਾ, ਇਸ ਲਈ ਬੱਕਰੀ ਪਾਲਣ ਬਹੁਤ ਘੈਂਟ ਧੰਦਾ ਹੋ ਚੁੱਕਿਆ ਹੈਗਾ।
ਹਾਂਜੀ।
ਬੱਕਰੀ ਪਾਲਣ ਯਾਨੀ ਕਿ ਪੰਜਾਬ ਦਾ ਇੱਕ ਪੂਰਾ ਇੱਕ ਕਹਿ ਦਈਏ ਵੀ ਜਿਹੜੀ ਪੰਜਾਬ ਦੀ ਬੱਕਰੀ ਹੈਗੀ ਉਹਨੂੰ ਇੱਕ ਸੋਨਾ ਹੀ ਕਹਿ ਸਕਦੇ ਹਾਂ, ਠੀਕ ਹੈ ਨਾ, ਕਿਉਂਕਿ ਇੱਕ ਗਰੀਬ ਦਾ ਇੱਕ ATM ਵੀ ਆ ਉਹ।
ਹੂੰ।
ਤਾਂ ਇਸ ਲਈ ਇਹ ਸੋਚਿਆ ਵੀ ਜਦੋਂ ਇੰਨਾ ਬੱਕਰੀ ਪਾਲਣ ਵੱਧ ਰਿਹਾ ਤਾਂ ਕਿਉਂ ਨਾ ਆਪਾਂ ਬੱਕਰੀ ਬੁੱਕ 'ਤੇ ਇੱਕ ਕੋਈ ਬੁੱਕ ਲਿਖੀਏ, ਠੀਕ ਹੈ ਜੀ।
ਠੀਕ ਹੈ ਜੀ। ਸਹੀ ਗੱਲ ਹੈ ਜੀ।
ਇਸ ਲਈ ਇਹ ਚੀਜ਼ ਨੂੰ ਧਿਆਨ 'ਚ ਰੱਖ ਕੇ ਬੁੱਕ ਲਿਖੀ, ਬੁੱਕ ਵਿਕ ਬਹੁਤ ਰਹੀ ਆ। ਅਸੀਂ ਫਿਲਹਾਲ ਬੁੱਕ ਉਹਨਾਂ ਨੂੰ ਹੀ ਦਿੰਦੇ ਸੀ ਜੋ ਟ੍ਰੇਨਿੰਗ ਲੈ ਕੇ ਜਾਂਦੇ ਸੀ।
ਠੀਕ ਹੈ ਜੀ।
ਜਿਵੇਂ ਹੁਣ 24-25 ਦੀ ਟ੍ਰੇਨਿੰਗ ਵੀ ਆ, ਕਿਸੇ ਨੇ ਟ੍ਰੇਨਿੰਗ ਲੈਣੀ ਆ ਤਾਂ ਉਹਨੂੰ ਇਹ ਬੁੱਕ ਦਿੱਤੀ ਜਾਂਦੀ ਆ ਵੀ ਕੋਈ ਭੁੱਲ ਨਾ ਜਾਵੇ ਕੁਛ।
ਹਾਂਜੀ। ਠੀਕ ਹੈ ਜੀ। ਹੂੰ।
ਪਰ ਬਹੁਤ ਸਾਰੇ ਸੱਜਣ ਆ ਜਿਹੜੇ ਟ੍ਰੇਨਿੰਗ ਨਹੀਂ ਵੀ ਲੈ ਸਕਦੇ, ਉਹਨਾਂ ਨੂੰ ਇਹ ਬੁੱਕ ਵੀ ਦੇ ਸਕਦੇ ਹਾਂ।
ਠੀਕ ਹੈ ਜੀ। ਲਓ ਬਈ, ਦੇਖ ਸਕਦੇ ਹੋ ਇਹ 'ਚ ਹੈ ਕੀ ਕੀ ਆ ਬੁੱਕ ਦੇ ਵਿੱਚ ਜੀ?
ਆਨਲਾਈਨ ਬੁੱਕ ਭੇਜਾਂਗੇ। ਬੁੱਕ ਦੇ ਵਿੱਚ ਬਾਈ ਜੀ ਮੈਨੇਜਮੈਂਟ, ਫੀਡਿੰਗ ਤੇ ਬਾਕੀ ਇਹਦੇ ਜੋ ਵੀ ਇਹਦੀਆਂ ਬਿਮਾਰੀਆਂ ਮੈਡੀਕਲ ਆ, ਠੀਕ ਹੈ ਜੀ, ਤੇ ਬਾਕੀ ਇਹਦੀ ਸ਼ੈੱਡ ਦੀ ਬਣਤਰ, ਸ਼ੈੱਡ ਤੇ ਜੋ ਵੀ ਟੋਟਲੀ ਬਹੁਤ ਕੁਝ ਹੈ।
ਹਾਂਜੀ। ਹਾਂਜੀ, ਠੀਕ ਹੈ ਜੀ। ਇਹ 'ਚ ਬਹੁਤ ਕੁਛ ਆ, ਯਾਨੀ ਕਿ ਜੋ ਵੀ ਆਪਾਂ ਨੂੰ ਚਾਹੀਦਾ।
ਯਾਨੀ ਕਿ ਵੀ ਜੇ ਤੁਸੀਂ ਕਿਹੜਾ ਪੜ੍ਹ ਲਈ, ਜਿਹੜਾ ਬੰਦਾ ਇਹ ਕਹਿ ਦੂ ਵੀ ਯਾਰ ਪੜ੍ਹ ਕੇ ਮੈਨੂੰ ਕੋਈ ਸਮਝ ਨਹੀਂ ਆਈ, ਜਾਂ ਕਹਦੇ ਵੀ ਯਾਰ ਮੈਨੂੰ ਇਹ ਬੋਰਿੰਗ ਲੱਗੀ, ਤਾਂ ਇਮਾਨਦਾਰੀ ਨਾਲ ਕਹਿ ਦੋ ਉਹਨੂੰ ਪੈਸੇ ਵਾਪਸ ਕਰਾਂਗੇ।
ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ।
ਜਿਹਨੇ ਇੱਕ ਵਾਰੀ ਪੜ੍ਹ ਲਈ ਉਹਦਾ ਮਾਈਂਡ ਬੱਕਰੀ ਪਾਲਣ ਪ੍ਰਤੀ ਪੂਰਾ ਘੈਂਟ ਬਣ ਜਾਊਗਾ।
ਠੀਕ ਹੈ ਜੀ।
ਕੋਈ ਵੀ ਇਕੱਲਾ ਬੱਕਰੀ ਪਾਲਣ ਦੇ ਨਹੀਂ, ਜਿਹਨੇ ਬੁੱਕ ਪੜ੍ਹ ਲਈ ਪੋਲਟਰੀ ਫਾਰਮ, ਬੱਕਰੀ ਪਾਲਣ, ਕੋਈ ਵੀ ਸਹਾਇਕ ਧੰਦੇ ਨੂੰ ਅਪਣਾ ਸਕਦਾ ਬੁੱਕ ਪੜ੍ਹ ਕੇ।
ਹਾਂਜੀ ਹਾਂਜੀ, ਸਹੀ ਗੱਲ ਆ ਬਾਈ, ਹਨਾ।
ਹਾਂਜੀ ਹਾਂਜੀ
ਲੈ ਜੀ ਬਾਈ, ਜਿਹੜੇ ਵੀ ਮੇਰੇ ਵੀਰ ਨੇ ਇਹ ਬੁੱਕ ਪੜ੍ਹ ਲਈ ਉਹ ਪੈਸੇ ਕਮਾਉਣ ਲੱਗ ਜੂਗਾ। ਕਿਉਂ ਜੀ ਬਾਈ ਗੱਲ?
ਹਾਂਜੀ ਹਾਂਜੀ, ਬਿਲਕੁਲ ਬਾਈ ਜੀ, ਬਿਲਕੁਲ।
ਹਾਂਜੀ।
ਅਗਲੀ ਸਾਡੀ ਬੁੱਕ ਇੱਕ ਹੋਰ ਵੀ ਆ ਰਹੀ ਆ, ਉਹ ਸਾਡੀ ਆ ਰਹੀ ਆ ਔਰਗੈਨਿਕ ਸਾਬਣ ਤੇ, ਜਿਹੜੀਆਂ ਹਰਬਲ ਦੇਸੀ ਸਾਬਣਾਂ, ਉਹ ਤੇ ਸਾਡੀ ਨਵੀਂ ਬੁੱਕ ਆ ਰਹੀ ਆ, ਉਹ ਨੈਕਸਟ ਮੰਥ ਮਿਲ ਜੂਗੀ ਤੁਹਾਨੂੰ।
ਕਿਹੜੀ ਬੁੱਕ ਆ ਰਹੀ ਅਗਲੀ ਜੀ? ਠੀਕ ਹੈ ਜੀ, ਠੀਕ ਹੈ ਬਾਈ ਜੀ।
ਹਾਂਜੀ,
ਕਿੰਨੇ ਰੁਪਏ ਦੀ ਮਿਲੂਗੀ ਆਪਾਂ ਨੂੰ ਬੁੱਕ ਜੀ
ਇਹ ਆਨਲਾਈਨ ਬਾਈ ਜੀ ਇਹ ਤੁਹਾਨੂੰ 300 ਰੁਪਏ ਦੀ ਮਿਲ ਜੂਗੀ ਆਨਲਾਈਨ ਵਿਦ ਡਿਲੀਵਰੀ ਚਾਰਜ ਲਾ ਕੇ।
ਆਨਲਾਈਨ ਜੀ? ਲੈ ਵੀ 300 ਰੁਪਏ ਦੀ ਬਾਈ ਜੀ ਕਿਤਾਬ ਇਹ ਤੁਹਾਨੂੰ ਘਰੇ ਮਿਲ ਜੂ ਨਾ ਬਾਈ ਜੀ। ਜਿਹਨੇ ਇੱਥੋਂ ਲੈ ਕੇ ਜਾਣੀ ਹੈ ਜੀ ਉਹ ਕਿੰਨੇ ਰੁਪਏ ਦੀ?
ਹਾਂ, ਜਿਹਨੇ ਇੱਥੋਂ ਲੈ ਜਾਣੀ ਆ ਬਾਈ ਜੀ ਉਹਨੂੰ 250 ਦੀ ਮਿਲ ਜੂ।
ਉਹ 250 ਰੁਪਏ ਦੀ।
ਹਾਂਜੀ ਹਾਂਜੀ, ਆਹ ਬੁੱਕ ਸਾਡੀ ਦੁਬਾਰਾ ਆਹ ਨਵੀਂ ਆ ਰਹੀ ਹੈ, ਹੈਂਡਮੇਡ ਹਰਬਲ ਸਾਬਣ ਬਣਾਉਣ ਦੀ ਵਿਧੀ ਪੂਰੀ ਜਾਣਕਾਰੀ ਦਿੱਤੀ ਜਾਵੇ।
ਲੈ ਵੀ ਜੇ ਲੈ ਮਿੱਤਰੋ, ਹਾਂਜੀ, ਲੈ ਜੀ ਬਾਈ ਜੀ, ਅਗਲੀ ਬੁੱਕ ਵੀ ਤੁਸੀਂ ਜ਼ਰੂਰ ਖਰੀਦਿਓ।
ਠੀਕ ਹੈ ਜੀ।
ਸਭ ਤੋਂ ਪਹਿਲਾਂ ਤਾਂ ਬਾਈ ਜੀ ਜਿਹੜੇ ਮੇਰੇ ਵੀਰ ਬੱਕਰੀ ਪਾਲਣ ਦਾ ਕੰਮ ਕਰ ਰਹੇ ਨੇ ਤੇ ਜਿਹੜੇ ਅੱਗੇ ਜਾ ਕੇ ਕਰਨਗੇ, ਉਹਨਾਂ ਸਾਰਿਆਂ ਦੇ ਲਈ ਬਾਈ ਜੀ ਬੁੱਕ ਬਹੁਤ ਜ਼ਿਆਦਾ ਜ਼ਰੂਰੀ ਹੈ ਕਿ ਤੁਸੀਂ ਇੱਕ ਵਾਰ ਬੁੱਕ ਖਰੀਦੋ, ਕਿਉਂਕਿ ਬਾਈ ਜੀ ਸਾਰੀ 300 ਰੁਪਏ ਦੀ ਕਿਤਾਬ ਆ ਗਈ ਨਾ ਬਾਈ ਜੀ।
ਹਾਂਜੀ ਹਾਂ, 300 ਦੇ ਵਿੱਚ ਤੁਹਾਨੂੰ ਬਾਈ ਜੀ ਇੱਕ ਤਰ੍ਹਾਂ ਦੀ ਪ੍ਰੈਕਟੀਕਲ ਟ੍ਰੇਨਿੰਗ ਵਰਗੀ ਬੁੱਕ ਹੈਗੀ ਸਾਡੀ ਇਹ।
ਟ੍ਰੇਨਿੰਗ ਆ। ਠੀਕ ਹੈ ਜੀ, ਚਲੋ
ਹਾਂਜੀ ਹਾਂ, ਕੋਈ ਬੋਰਿੰਗ ਨਹੀਂ, ਤੁਹਾਡੀ ਸਮਝ ਆਊਗੀ ਬਿਲਕੁਲ। ਛੋਟੀ ਬੁੱਕ ਦੇ ਵਿੱਚ ਥੋੜੇ ਸ਼ਬਦਾਂ ਦੇ ਵਿੱਚ ਬਹੁਤ ਕੁਝ ਸਮਝਾਇਆ ਹੋਇਆ।
ਹਾਂਜੀ, ਠੀਕ ਹੈ ਜੀ।
ਹਾਂਜੀ ਹਾਂਜੀ,
ਲਓ ਜੀ ਬਾਈ ਜੀ, ਚੱਕ ਲਓ ਫੋਨ, ਸਕਰੀਨ ਤੇ ਨੰਬਰ ਹੈਗੇ ਨੇ, ਤੁਸੀਂ ਇਹ ਬੁੱਕ ਨੂੰ ਬੁੱਕ ਕਰ ਸਕਦੇ ਹੋ ਤੇ ਤੁਹਾਡੇ ਘਰੇ ਬਾਈ ਜੀ ਇਹ ਬੁੱਕ ਜਿਹੜੀ ਕੋਰੀਅਰ ਦੇ ਰਾਹੀਂ ਤੁਹਾਨੂੰ ਮਿਲ ਜੂਗੀ। ਠੀਕ ਹੈ ਬਾਈ ਜੀ, ਧੰਨਵਾਦ ਕਰਦੇ ਹਾਂ, ਧੰਨਵਾਦ।
ਓਕੇ ਬਾਈ, ਸਤਿ ਸ਼੍ਰੀ ਅਕਾਲ ਜੀ।